ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਦੋ ਵੱਜ ਗਏ ਨੇ, ਦੋ ਵੱਜਣ ਚ ਰਹਿੰਦੇ ਨੇ ਥੋੜ੍ਹੇ ਜਿਹੇ ਮਿੰਟ। ਆਪਾਂ ਨੇ ਧਰ ਰੱਖੀ ਹੈ ਜੀ ਇੱਧਰ ਚਾਹ ਬਣ ਗਈ, ਧਰ ਕੇ ਰੱਖੀ ਆ, ਬਣ ਗਈ, ਕਿਉਂਕਿ ਖੇਤ ਜਾਊਗੀ, ਖੇਤ ਕੰਮ ਕਰਦੇ ਨੇ ਅੱਜ ਤੇ ਦੋ ਜਣੇ ਨੇ ਖੇਤ ਕੰਮ ਕਰਦੇ ਨੇ, ਚਾਹ ਜਾਊਗੀ ਜੀ ਖੇਤ ਤੇ ਚਾਹ ਬਣ ਗਈ ਹੈ। ਮੈਂ ਫੋਨ ਕਰ ਦਿੱਤਾ, ਜੇ ਨੇੜੇ ਵਾਲੇ ਖੇਤ ਨੇਗੇ, ਜੇ ਦੂਰ ਵਾਲੇ ਖੇਤ ਹੋਣ ਫਿਰ ਸਮਾਨ ਨਾਲ ਵਗ ਜਾਂਦਾ, ਜੇ ਨੇੜੇ ਵਾਲੇ ਖੇਤ ਹੋਣ ਫਿਰ ਚਾਹ ਰੋਟੀ ਘਰੋਂ ਜਾਂਦੀ ਹੈ। ਠੀਕ ਹੈ ਜੀ। ਤੇ ਹਵਾ ਅੱਜ ਸੋਹਣੀ ਚੱਲਦੀ ਹੈ। ਰਾਤ ਫੇਰ ਜਦੋਂ ਵੀਡੀਓ ਪਾਈ ਹੈ ਨਾ, ਫੋਨ ਆਇਆ, ਫੋਨ ਮੈਸੇਜ ਕਮੈਂਟ ਆਏ, ਹਾਂ ਬਈ ਪਾਉਣੇ ਤੇ ਫੋਨ ਆਏ ਭੈਣਾਂ ਦੇ ਤੇ ਕਮੈਂਟ ਆਏ ਭੈਣਾਂ ਦੇ ਵੀ ਭੈਣੇ ਅੱਜ ਫੇਰ ਹਨੇਰੀ ਆ ਗਈ, ਪਰ ਹਨੇਰੀ ਤੋਂ ਰਾਤ ਬਚਤ ਰਹਿ ਗਈ, ਗੰਦ ਨਹੀਂ ਪਿਆ, ਮਾੜੀ ਮੋਟੀ ਹਵਾ ਜੀ ਚਲੋ ਝਾੜੂ ਪੋਚੇ ਨਾਲ ਠੀਕ ਹੋ ਗਈ ਹਨਾ। ਤੇ ਮੈਨੂੰ ਫੇਰ ਸੋਚ ਲੱਗ ਗਈ, ਮੈਂ ਕੱਲ੍ਹ ਨੂੰ ਫੇਰ ਮੇਰਾ ਦਿਨ ਲੰਘੂਗਾ। ਲੋ ਜੀ, ਆਪਾਂ ਪਾ ਰਹੇ ਹਾਂ ਇੱਧਰ ਚਾਹ, ਹੈਗੇ ਨੇ ਦੋ ਜਣੀ ਨੇ ਖੇਤ ਤੇ ਦੋ ਜਣੀ ਹਨਾ ਬਈ। ਤੇ ਸੁਖਮਨ ਹੋਰੀਆਂ ਟਿਊਸ਼ਨ ਤੋਂ ਆ ਕੇ ਰੋਟੀ ਖਾ ਕੇ ਤਾਂ ਵਗ ਗਈਆਂ ਉੱਪਰ, ਤੇ ਫਿਰ ਮੈਂ ਉਹਨਾਂ ਨੂੰ ਉਠਾਇਆ ਨਹੀਂ ਹੈਗਾ। ਮੈਂ ਕਿਹਾ ਚੱਲ ਹਨਾ ਪਈਆਂ ਨੇ ਸੌਂ ਜਾਂਦੀਆਂ ਨੇ, ਹੁਣ ਦੋ ਦਿਨ ਹੋ ਗਏ, ਤਿੰਨ ਦਿਨ ਵਧੀਆ ਪੈ ਜਾਂਦੀਆਂ ਨੇਗੀਆਂ। ਤੇ ਇੱਧਰ ਝੋਲੇ 'ਚ ਸਮਾਨ ਪਾਇਆ ਪਿਆ ਗਾ ਤੇ ਭਾਈ ਨੂੰ ਆਪਾਂ ਫੜਾ ਦਿੰਨੇ ਆਂਗੇ। ਲੈ ਬਈ ਲੈ ਜਾ। ਚਾਰ ਚੂਰ ਵਿੱਚੇ ਦੇਖ ਮੱਲਾ ਚਾਰ ਵਾਲੇ ਡੱਬੇ ਪਾਤੀ ਮੈਂ। ਤੇ ਦੁਪਹਿਰ ਹੈਗਾ ਹੁਣ, ਅੱਜ ਆਪਾਂ ਸਬਜ਼ੀ ਆਪਣੇ ਕੋਲ ਹੋਰ ਕੋਈ ਨਹੀਂ ਹੈਗੀ। ਜਦੋਂ ਸਬਜ਼ੀ ਨਾ ਹੋਵੀਏ ਨਾ ਹੋਵੇ ਤਾਂ ਬਸ ਹਰੀ ਮਿਰਚ ਤੇ ਪਿਆਜ਼ ਤੇ ਨੇ ਭੈਣਾਂ ਖੁਸ਼ ਹੋ ਜਾਣਗੀਆਂ ਹਨਾ। ਤੇ ਹੁਣ ਮੈਂ ਸਬਜ਼ੀ ਦੀ ਵੀਡੀਓ ਘੱਟ ਬਣਾਉਣੀ ਆ, ਕਿਉਂਕਿ ਮੈਨੂੰ ਭੈਣਾਂ ਕਹਿਣ ਲੱਗ ਜਾਂਦੀਆਂ ਦੀਦੀ ਫਿਰ ਤੁਸੀਂ ਹੋਰ ਗੱਲਾਂ ਬਾਤ ਕਰਿਆ ਕਰੋ ਸਾਡੇ ਨਾਲ ਹਨਾ। ਭੈਣਾਂ ਦੇ ਬਸ ਆਹੀ ਕਮੈਂਟ ਨੇ ਸਾਰੀਆਂ ਦੇ, ਭੈਣੇ ਮੈਨੂੰ ਮੇਰਾ ਵੀ ਤੇਰੇ ਵਾਲਾ ਹਾਲ ਹੈ, ਮੈਂ ਵੀ ਦੋ ਦਿਨ ਹੋ ਗਏ ਤਿੰਨ ਦਿਨ ਹਨੇਰੀ ਦੀ ਸਫਾਈ ਕਰ ਲੈਣੀ ਆ, ਫੇਰ ਆ ਜਾਂਦੀ ਹੈ, ਫੇਰ ਆ ਜਾਂਦੀ ਹੈ। ਭੈਣੇ ਇਹੀ ਹਾਲ ਆ ਸਾਰਿਆਂ ਦਾ, ਮੱਖੀਆਂ ਤੰਗ ਕਰਦੀਆਂ ਨੇ, ਇਹੀ ਹਾਲ ਆ ਭੈਣੇ ਸਾਰਿਆਂ ਦਾ। ਤੇ ਕੰਮ ਧੰਦੇ ਦੇ ਤੇ ਇਹੀ ਹਾਲ ਆ। ਜੇ ਆਪਾਂ ਹਨਾ ਚੰਗਾ ਕੰਮ ਕਰ ਲਾਂਗੇ ਵਧੀਆ ਭੈਣੇ, ਜੇ ਆਪਾਂ ਗੰਦ ਪਿੱਲ 'ਚ ਬੈਠੇ ਰਹਾਂਗੇ ਫਿਰ ਸੋਹਣਾ ਵੀ ਨਹੀਂ ਲੱਗਦਾ ਬੈਠਾ ਦਾ। ਜੇ ਤੁਸੀਂ ਐਂ ਲਾ ਲਓ, ਹਿਸਾਬ ਕਰ ਲਾ ਲਓ ਭੈਣੋ, ਜਿੱਦੇ ਆਪਾਂ ਐਂ ਕਹਿ ਦਈਏ ਵੀ ਅੱਜ ਛੱਡ ਪਰਾਂ ਲੇਟ ਹੋ ਗਏ, ਪੋਚੇ ਨਹੀਂ ਲਾਉਂਦੇ, ਉਹਦੇ ਨਾਲ ਉਹਦੇ ਆਪਣੇ ਕੋਈ ਨਾ ਕੋਈ ਰਿਸ਼ਤੇਦਾਰ ਆਉਂਦਾ ਜਾਂ ਕੋਈ ਹੋਰ ਭੈਣ ਭਾਈ ਇਹੋ ਜਿਹਾ ਆਉਂਦਾ ਹਨਾ।
ਤੇ ਫਿਰ ਹਾਲੇ ਆਪ ਨੂੰ ਸ਼ਰਮ ਆਉਂਦੀ ਵੀ ਅੱਜ ਪੋਚੇ ਨਹੀਂ ਲਾਏ ਹੈਗੇ, ਵੀ ਕੀ ਕਹਿਣਗੇ ਹਨਾ। ਜੇ ਕਦੇ ਛੱਡ ਵੀ ਦਈਏ ਤੂੰ ਤਾਂ ਆਪਾਂ ਹਰ ਰੋਜ਼ ਲਾਉਣੀ ਲਾਉਣੀ ਪੋਚੇ। ਤੇ ਜਿੱਦੇ ਸਫਾਈਆਂ ਨਾ ਹੋਣ ਉੱਦਣ ਕਰੀਆਂ ਹੋਣ, ਉੱਦਣ ਕੋਈ ਨਾ ਕੋਈ ਭੈਣ ਭਾਈ ਜ਼ਰੂਰ ਆਉਂਦਾ ਹੈਗਾ। ਤੇ ਅੱਜ ਅੱਜ ਸਾਫ਼ ਸਾਫ਼ ਘਰ ਪਿਆ ਹੈਗਾ ਹਨਾ। ਹੁਣ ਸਾਰੀਆਂ ਭੈਣਾਂ ਦਾ ਇਹੀ ਹਾਲ, ਬੱਚੇ ਸਭ ਦੇ ਘਰੇ ਨੇ ਹਨਾ। ਤੇ ਬਾਕੀ ਗੱਲ ਹੈ ਗਰਮੀ ਦੀ, ਗਰਮੀ ਬਹੁਤ ਜ਼ਿਆਦਾ ਹੈਗੀ। ਤੇ ਗਰਮੀ ਤਾਂ ਖਾਣ ਪਕਾਉਣ ਨਹੀਂ ਲੋਟ ਆਉਂਦਾ, ਇੱਕ ਰੱਬ ਕੰਮ ਵਧਾ ਦਿੰਦਾ ਆਪਣਾ ਹਨੇਰੀਆਂ ਦਾ, ਭੈਣਾਂ ਦਾ। ਤੇ ਹੁਣ ਚਾਹ ਪੀਂਦੇ ਆ ਮਾਵਾਂ ਧੀਆਂ, ਚਾਹ ਪੀ ਕੇ ਸਬਜ਼ੀ ਦੀ ਤਿਆਰੀ ਕਰਾਂਗੇ। ਉਹੀ ਗੱਲ ਆ, ਕਹਿੰਦੇ ਹੁੰਦੇ ਨੇ ਵੇਲੇ ਦੇ ਕੰਮ ਕਵੇਲੇ ਨੇ ਟੱਕਰਾਂ। ਤੇ ਮੈਂ ਤਾਂ ਦੁਪਹਿਰ ਬਸ ਹੁਣ ਚਾਹ ਪੀ ਕੇ ਸਬਜ਼ੀ ਦੀ ਤਿਆਰੀ ਕਰਕੇ ਰੱਖ ਦੂੰਗੀ, ਫਿਰ ਸਬਜ਼ੀ ਦੀ ਤਿਆਰੀ ਕਰਕੇ ਚਾਹ ਵਾਲੇ ਭਾਂਡੇ ਮਾਂਜ ਕੇ ਸਬਜ਼ੀ ਦੀ ਤਿਆਰੀ ਕਰ ਦੂੰਗੀ। ਸਬਜ਼ੀ ਦੀ ਤਿਆਰੀ ਕਰਕੇ ਫਿਰ ਕੱਖ ਪਾ ਕੇ ਸਬਜ਼ੀ ਬਣਾ ਕੇ ਰੱਖ ਦੇਣੀ ਹੁੰਦੀ ਆ, ਕਿਉਂਕਿ ਫਿਰ ਹਨੇਰੀ ਹੁੰਦੀ ਹੈ, ਜਦੋਂ ਉੱਧਰੋਂ ਹਨੇਰੀ ਆ ਜਾਂਦੀ ਹੈ, ਉੱਧਰੋਂ ਭੈਣਾਂ ਦੇ ਇਹ ਚੁੱਲ੍ਹੇ 'ਤੇ ਭਾਂਡੇ ਪਏ ਹੁੰਦੇ ਨੇ। ਫਿਰ ਮੈਨੂੰ ਐਂ ਹੁੰਦਾ ਵੀ ਸੁਨੇਹਾ ਸੁਨੇਹਾ ਨਾ ਹਨੇਰੀ ਤੋਂ ਪਹਿਲਾਂ ਬੀਬੀਆਂ ਰੇਤੇ ਵਾਲੀ ਰੋਟੀ ਖਾ ਲਈਏ, ਨਹੀਂ ਤਾਂ ਅੱਧਾ ਰੇਤਾ ਖਾਣਾ ਪੈਂਦਾ ਹਨੇਰੀ 'ਚ। ਤੇ ਰਾਤ ਹਨੇਰੀ ਆ ਗਈ ਸੀ ਜਮਾ ਸਹੀ ਅੱਠ ਵਜੇ, ਪਰਸੋਂ ਆਈ ਹੈ ਸਵਾ ਅੱਠ ਵਜੇ। ਤੇ ਬਸ ਹੁਣ ਉਦੋਂ ਪਹਿਲਾਂ ਅਸੀਂ ਨਾ ਖਾ ਪੀ ਕੇ ਨਹਾ ਧੋ ਕੇ ਬਾਹਰ ਕੁੰਡੀ ਡਾ ਲੈਣੇ ਆਗੇ ਕਮਰੇ ਦੀ, ਕਿਉਂਕਿ ਫਿਰ ਪਤਾ ਹੀ ਹੈ ਵੀ ਹੁਣ ਤਾਂ ਇਹ ਤੋਂ ਬਾਅਦ ਤਾਂ ਰੇਤਾ ਹੀ ਆਊ ਪਿੰਡੇ ਤੇ। ਤੇ ਬਾਕੀ ਅਸੀਂ ਉੱਪਰ ਪੈਂਦੇ ਆਂਗੇ, ਜਦੋਂ ਲਾਈਟ ਵਗ ਜਾਂਦੀ ਹੈ ਹਨੇਰੀ ਨਾਲ, ਫਿਰ ਸਾਨੂੰ ਨਾ ਉੱਪਰ ਚਵਾਰੇ ਵਾਲੀ ਮੋਰੀਆਂ ਖੋਲ੍ਹ ਲੈਂਦੇ, ਹਨੇਰੀ ਹਟ ਜਾਂਦੀ ਹੈ ਦਸ ਕੁ ਵਜੇ, ਫਿਰ ਠੰਡੀ ਠੰਡੀ ਏਸੀ ਲੱਗ ਹਵਾ, ਏਸੀ ਵਾਂਗੂ ਵਧੀਆ ਹਵਾ ਆਉਂਦੀ ਹੈਗੀ। ਤੇ ਬਾਕੀ ਪੱਖਾ ਚੱਲਦਾ ਹੁੰਦਾ, ਇਨਵੈਟਰ ਡਾਊਨ ਨਹੀਂ ਹੁੰਦਾ ਸਾਡਾ। ਇਨਵੈਟਰ ਪਹਿਲਾਂ ਸਾਨੂੰ ਸਾਨੂੰ ਐਂ ਸੀ ਬੈਂਟਰਾ ਧਰਾਉਣਾ ਪਊਗਾ, ਤੇ ਹੁਣ ਸਾਡਾ ਬੈਂਟਰਾ ਵਧੀਆ ਭਾਈ ਨੇ ਹੀ ਠੀਕ ਕਰ ਦਿੱਤਾ ਬੈਂਟਰੇ ਵਾਲੇ ਨੇ। ਤੇ ਪਾਣੀ ਪੂਣੀ ਪਾ ਗਿਆ, ਠੀਕ ਕਰ ਗਿਆ। ਕਹਿੰਦਾ ਤਾਰਾਂ ਤੂਰਾਂ ਜਿਹੀਆਂ ਲੋਟ ਕ ਢਿੱਲੀਆਂ ਹੋਈਆਂ ਪਈ ਤੇ ਉਹ ਕੱਸਤੀਆਂ, ਪਤਾ ਨਹੀਂ ਕੀ ਕਹਿੰਦੇ ਤੀ ਵਿੱਚ ਕਰਤਾ ਕੁਛ ਹਨਾ, ਮਿਸਤਰੀਆਂ ਨੂੰ ਪਤਾ ਹੋਊਗਾ, ਉਹ ਕਰ ਗਿਆ ਠੀਕ ਭਾਈ। ਤੇ ਸਾਡਾ ਬੈਂਟਰਾ ਵੀ ਵਧੀਆ ਠੀਕ ਠਾਕ ਚੱਲ ਰਿਹਾ ਵਧੀਆ। ਪਹਿਲਾਂ ਤਾਂ ਸਾਨੂੰ ਐਂ ਤੀ ਵੀ ਹੁਣ ਸਾਨੂੰ ਲਾਉਣੇ ਪੈਣਗੇ ਪੈਸੇ, ਚਲੋ ਇੱਕ ਪਾਸੇ ਤਾਂ ਡੰਗਾ ਸਰਿਆ ਹਨਾ। ਤੇ ਆਪਾਂ ਕਹਿੰਦੇ ਹੁੰਦੇ ਨੇ ਪੈਸੇ ਲਾਉਣ ਤੋਂ ਪਹਿਲਾਂ ਜੇ ਸਲਾਹ ਲੈ ਲਈਏ ਚੰਗੀ ਗੱਲ ਹੀ ਹੈ। ਆਪਾਂ ਚਾਹੇ ਡਾਕਟਰ ਦੀ ਸਲਾਹ ਲੈ ਲਈਏ ਦਵਾਈ ਲੈਣ ਤੋਂ ਬਿਨਾਂ, ਚਾਹੇ ਮਿਸਤਰੀ ਦੀ ਸਲਾਹ ਲੈ ਲਈਏ ਕੋਈ ਚੀਜ਼ ਲਿਆਉਣ ਲਿਆਉਣ ਵੇਲੇ ਹੈ ਨਾ। ਤੇ ਆਪਾਂ ਨੂੰ ਸਲਾਹ ਹਰ ਇੱਕ ਕੋਈ ਚੰਗੀ ਹੀ ਦਿੰਦਾ ਗਾ ਜੇ ਆਪਾਂ ਲਵਾਂਗੇ ਕਿਸੇ ਦੀ। ਤੇ ਜੇ ਆਪਾਂ ਰੀਸ ਕਰਾਂਗੇ, ਜਿਹੇ ਜਿਹੇ ਵੀ ਕੰਮ ਦੀ ਵੀ ਰੀਸ ਕਰਾਂਗੇ, ਚਾਹੇ ਸੁਨੇਹਾ ਉੱਠਣ ਦੀ ਕਰ ਲਓ, ਚਾਹੇ ਸਫਾਈਆਂ ਦੀ ਕਰ ਲਓ, ਚਾਹੇ ਕੰਮ ਕਰਨ ਦੀ ਕਰ ਲਓ, ਤੇ ਵਧੀਆ ਰਹਿੰਦੀ ਹੈ ਰੀਸ ਕਰੀ। ਤਾਂ ਜੇ ਕਰੀਏ ਰੀਸ ਤਾਂ ਵਧੀਆ ਕੰਮ ਦੀ ਕਰੀਏ, ਨਹੀਂ ਤਾਂ ਬਸ ਫਿਰ ਚੁੱਪ ਕਰਕੇ ਬਹਿ ਜਾਓ ਹਨਾ, ਜਿਹੋ ਜਿਹਾ ਹੁੰਦਾ ਕਰ ਲਓ। ਤੇ ਚਲੋ ਜੀ ਆਪਾਂ ਕਰ ਦਿਆਂਗੇ, ਚਾਹ ਪੀ ਲਈਏ ਹੁਣ, ਤੇ ਚਾਹ ਪੀ ਕੇ ਮਿਲਦੇ ਆਂ ਫਿਰ, ਕਰਦੇ ਹਾਂ ਆਪਾਂ ਸਬਜ਼ੀ ਦੀ ਤਿਆਰੀ। ਤੇ ਬਹੁਤ ਸਾਰੇ ਹੋਰ ਵੀ ਕੰਮ ਪਏ ਨੇ ਕਰਨ ਵਾਲੇ, ਉਹ ਕਰਦੇ ਹਾਂ, ਮਿਲਾਂਗੇ ਫਿਰ। ਲੋ ਜੀ ਆਪਾਂ ਨੇ ਚਾਹ ਪੀ ਲਈ ਹੈ। ਇਹੋ ਜਿਹੇ ਵੇਲੇ ਨਾ ਮੈਂ ਚਾਹ ਲੈ ਕੇ ਉੱਪਰ ਆ ਜਾਂਦੀ ਹਾਂ, ਸੁਖਮਨ ਹੋਰ ਉੱਪਰ ਹੁੰਦੀਆਂ ਨੇ, ਏਸੀ ਲਾ ਲੈਂਦੀਆਂ ਨੇ ਇਹੋ ਜਿਹੇ ਵੇਲੇ ਘੰਟਾ। ਤੇ ਚਾਹ ਪੀ ਕੇ ਹੁਣ ਮੈਂ ਕਰਦੀ ਹਾਂ ਸਬਜ਼ੀ ਤੇਰੀ। ਸਬਜ਼ੀ ਆਪਾਂ ਹਨਾ ਭੈਣ ਦੇ ਕਹੇ ਤੋਂ ਹੀ ਬਣਾਉਣੇ ਅੱਜ, ਹੈ ਵੀ ਨਹੀਂ ਸੀ ਪਰ ਮੇਰੇ ਕੋਲ ਹਰੀਆਂ ਮਿਰਚਾਂ ਸੀਗੀਆਂ ਸਬਜ਼ੀ। ਤੇ ਆਹ ਇੰਨੀਆਂ ਕੁ ਹਰੀਆਂ ਮਿਰਚਾਂ ਨੇ, ਤੁਸੀਂ ਆਪਦੇ ਹਿਸਾਬ ਨਾਲ ਲੈ ਲਿਓ ਵੀ ਕਿੰਨੀਆਂ ਕੁ ਨੇਗੀਆਂ। ਤੇ ਪਿਆਜ਼ ਨੇਗੇ, ਤੇ ਮੈਂ ਵੱਧ ਅੱਜ ਪਿਆਜ਼ ਹੀ ਪਾਊਂ, ਅੱਗੇ ਮੇਰੇ ਕੋਲ ਖੀਰਾ ਹੁੰਦਾ, ਅੱਜ ਭਾਈ ਨਹੀਂ ਆਇਆ ਸਬਜ਼ੀ ਵਾਲਾ, ਇੱਕ ਅੱਧਾ ਮੈਂ ਖੀਰਾ ਪਾ ਲੈਣੀ, ਜੇ ਤੁਸੀਂ ਪਾਉਣਾ ਪਾ ਸਕਦੇ ਹੋ, ਨਹੀਂ ਨਾ ਵੀ ਸਹੀ। ਤੇ ਇਹ ਮੈਂ ਗੰਢੇ ਛਿੱਲ ਲਏ, ਲਿਆਈ ਸੀਗੀ, ਉਹ ਖੜੀ ਖੜੀ ਉੱਥੇ ਹੀ ਛਿੱਲ ਲਈ ਮੈਂ, ਉੱਥੇ ਨਾ ਕੂੜਾ ਜਿਹਾ ਆਊਗਾ, ਊਂ ਤਾਂ ਫਿਰ ਸਮੈਲ ਜਿਹੀ ਵੀ ਆਉਂਦੀ ਹੈਗੀ ਗੰਢਿਆਂ ਦੀ ਹਨਾ। ਤੇ ਲੋ ਜੀ ਆਪਾਂ ਗੰਢਿਆਂ ਹੀ ਕੱਟ ਲੈਣੇ, ਮਿਰਚਾਂ ਕੱਟ ਲੈਣੇ ਹੈਗੇ। ਫਿਰ ਚੰਗੀ ਤਰ੍ਹਾਂ ਮੈਂ ਕਿਹਾ ਮੈਂ ਭਾਂਡੇ ਮਾਂਜਣ ਤੋਂ ਪਹਿਲਾਂ ਸਬਜ਼ੀ ਕੱਟ ਲਾਂ, ਕਿਉਂਕਿ ਜਦੋਂ ਫਿਰ ਅੱਖਾਂ ਉੱਖਾਂ ਨੂੰ ਹੱਥ ਲੱਗਾ ਹੱਥ ਲੱਗਣ ਦਾ ਡਰ ਆ, ਕਿਉਂ ਸਾਬਣ ਨਾਲ ਭਾਂਡੇ ਮਾਂਜਾਂਗੇ ਤਾਂ ਫਿਰ ਉਹ ਹੋਊਗਾ, ਹੱਥ ਸਾਫ਼ ਹੋ ਜਾਣਗੇ, ਮੂੰਹ ਨੂੰ ਮੂੰਹ ਨਹੀਂ ਮੱਚੂਗਾ ਅੱਖਾਂ ਉੱਖਾਂ। ਤੇ ਇੱਧਰ ਸੁਖਮਨ ਹੋਰੀਂ ਦੇਖ ਰਹੀਆਂ ਨੇ ਸੀ I D, ਤੇ ਟੀ ਵੀ ਚੱਲ ਰਿਹਾ ਹੈਗਾ ਆਪਣਾ ਐਲ ਸੀ ਡੀ। ਤੇ ਬੱਚਿਆਂ ਨੂੰ ਹਨਾ ਫਿਰ ਹੁਣ ਲਾਲਚ ਆ, ਛੁੱਟੀਆਂ ਨੇਗੀਆਂ, ਸਾਰੇ ਕੰਮ ਕਰਨੇ ਪੈਂਦੇ ਨੇ ਭਾਈ ਕਬੀਲਦਾਰਾਂ ਨੂੰ। ਚੰਗੇ ਕੰਮਾਂ ਦੀ ਆਪਾਂ ਰੀਸ ਕਰਾਂਗੇ ਚੰਗਾ ਬਣ ਜੂ, ਮਾੜੇ ਤਾਂ ਫਿਰ ਮਾੜੀ ਰਿਜ਼ਲਟ ਆਉਂਦੇ ਨੇਗੇ। ਚੰਗੀ ਸੋਚ ਰੱਖਾਂਗੇ, ਚੰਗੇ ਕੰਮ ਕਰਾਂਗੇ, ਚੰਗੇ ਬੰਦਿਆਂ ਦੀ ਰੀਸ ਕਰਾਂਗੇ, ਚੰਗੇ ਬੰਦਿਆਂ ਕੋਲੇ ਬੈਠਣੀ ਉੱਠਣੀ ਕਰਾਂਗੇ, ਫਿਰ ਆਪਾਂ ਆਪੇ ਚੰਗੇ ਬਣ ਜਾਂਦੇ ਹਾਂ ਹਨਾ। ਤੇ ਸਿਆਣੇ ਬੁੜੀਆਂ ਦੀ ਕਹਾਵਤ ਹੁੰਦੀ ਹੈ, ਕਹਿੰਦੇ ਹੁੰਦੇ ਨੇ ਜਿਹੇ ਜੀ ਬੈ ਬੈਠਕ ਉਹੇ ਜਿਹੀ ਸੋਬਤ ਹਨਾ। ਤੇ ਜਿਹੇ ਜਿਹੇ ਆਪਾਂ ਰਹਿਣਾ ਸਹਿਣਾ ਹੋ ਜਾਂਦੇ ਹਾਂ, ਉਹੇ ਜਿਹੀ ਫਿਰ ਬਣ ਜਾਂਦੇ ਆਂਗੇ। ਲੋ ਜੀ ਆਪਾਂ ਨੇ ਪਿਆਜ਼ ਕੱਟ ਲਈਏ, ਹਰੀਆਂ ਮਿਰਚਾਂ ਕੱਟ ਲਈਏ, ਬਾਅਦ ਦੇ ਵਿੱਚ ਮਿਲਦੇ ਹਾਂ ਤੁਹਾਨੂੰ। ਲੋ ਜੀ ਜਿਹੜਾ ਟਾਈਮ ਹੈ ਸਾਢੇ ਤਿੰਨ ਹੋ ਗਏ ਨੇ, ਆਪਾਂ ਪਾਉਣੇ ਆ ਜੀ ਸੰਨੀ। ਬਾਕੀ ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਵੀ ਭੈਣ ਤੁਸੀਂ ਘਰ ਦੀ ਖਲ ਪਾਉਣੇ ਹੋਗੇ ਮੁੱਲ ਦੀ ਖਲ ਪਾਉਣੇ, ਵੜੇਵਿਆਂ ਦੀ ਪਾਉਣੇ ਹੋ, ਕਿਹੜੀ ਪਾਉਣੇ ਹੋ, ਸਾਨੂੰ ਸਾਡੀਆਂ ਮੱਝਾਂ ਖਲ ਨਹੀਂ ਖਾਂਦੀਆਂ। ਅਸੀਂ ਜੀ ਦੇਖੋ ਆਪਾਂ ਘਾਣੀ ਕਢਾ ਕੇ ਲਿਆਉਣੇ ਹੁੰਦੇ ਆ, ਜੇ ਸੱਤਰ ਅੱਸੀ ਕਿੱਲੋ ਹੁੰਦੀ ਹੈਗੀ ਆਪਣੀ ਸਰੋਂ, ਵਿੱਚੋਂ ਉਹਦਾ ਤੇਲ ਵੀ ਨਿਕਲਦਾ, ਜਾਂ ਤਾਂ ਉਹ ਘਾਣੀ ਵਾਲੀ ਖਲ ਹੁੰਦੀ ਹੈ, ਜਾਂ ਆਪਾਂ ਮੁੱਲ ਦੀ ਬੋਰੀ ਲਿਆਉਣੇ ਆ, ਸਤਾਰਾਂ ਅਠਾਰਾਂ ਸੌ ਦੀ ਆ ਜਾਂਦੀ ਆ ਉਹ। ਬਸ ਬੜੇਵੇਂ ਵਾਲੀ ਖਲ ਨਹੀਂ ਪਾਉਂਦੇ। ਬੜੇਵੇਂ ਵਾਲੀ ਖਲ ਵੈਸੇ ਅਸੀਂ ਫੀਡ 'ਚ ਪਵਾਉਂਦੇ ਹੁੰਦੇ ਸੀ ਸਰਦੀਆਂ ਦੇ ਵਿੱਚ, ਹੁਣ ਤਾਂ ਗਰਮੀ ਹੋ ਗਈ, ਬੜੇਵੇਂ ਵਾਲੀ ਖਲ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਤਾਂ ਨਾ ਬੜੇਵੇਂ ਪਾਉਣ ਦਾ ਫਾਇਦਾ, ਨਾ ਬੜੇਵੇਂ ਵਾਲੀ ਖਲ ਪਾਉਣ ਦਾ ਫਾਇਦਾ, ਕਿਉਂਕਿ ਗਰਮੀ ਤਾਂ ਊਈਂ ਵਾਧੂ ਹੋ ਗਈ। ਜੇ ਹੋ ਸਕੇ ਤੁਸੀਂ ਸ਼ੱਕਰ ਭਿਉਂ ਕੇ ਪਾ ਲਿਆ ਕਰੋ ਜਾਂ ਸ਼ੱਕਰ ਪਵਾ ਲਿਆ ਕਰੋ ਫੀਡ 'ਚ, ਜਿਉਂ ਪਵਾ ਲਿਆ ਕਰੋ, ਉਹ ਠੰਡੇ ਹੁੰਦੇ ਨੇ। ਮੌਸਮ ਦੇ ਹਿਸਾਬ ਨਾਲ ਆਪਾਂ ਸਮਾਨ ਪਵਾ ਪਾਉਣੇ ਆਂਗੇ ਹਨਾ, ਜਿਹੋ ਜਿਹਾ ਵੀ ਮੌਸਮ ਹੋਵੇ।
ਤੇ ਸਰਦੀਆਂ 'ਚ ਤਾਂ ਵੜੇਵੇਂ ਵਾਲੀ ਖਲ ਪਾਈ ਪਾਈ ਜਾਂਦੀ ਹੈ ਤੇ ਗਰਮੀਆਂ 'ਚ ਸਰ੍ਹੋਂ ਦੀ ਖਲ ਪਾਈ ਜਾਂਦੀ, ਕਿਉਂ ਕਿਉਂ ਕਿਉਂਕਿ ਸਰ੍ਹੋਂ ਦੀ ਖਲ ਠੰਡੀ ਹੁੰਦੀ ਹੈ, ਵੜੇਵੇਂ ਵਾਲੀ ਖਲ ਗਰਮ ਹੁੰਦੀ ਹੈ। ਜੇ ਤੁਹਾਡੀਆਂ ਮੱਝਾਂ ਖਾਂਦੀਆਂ ਨਹੀਂ ਨਾ, ਤੁਸੀਂ ਥੋੜ੍ਹੀ ਥੋੜ੍ਹੀ ਕਰਕੇ, ਜਿਵੇਂ ਕਿ ਬਾਲਟੀ ਪਾਣੀ ਪਹਿਲਾਂ ਥੋੜ੍ਹੀ ਜਿਹੀ ਭਿਉਂਤੀ, ਫਿਰ ਹੋਰ ਥੋੜ੍ਹੀ ਜਿਹੀ ਭਿਉਂਤੀ, ਵਿੱਚ ਥੋੜ੍ਹੀ ਜਿਹੀ ਲੇਟੀ ਪਾਤੀ, ਇਸ ਤਰ੍ਹਾਂ ਕਰਕੇ ਨਾ ਸੁਭਾਅ ਪਾ ਲਓ ਮੱਝਾਂ ਦਾ ਖਾਣ ਦਾ ਖਲ। ਤੇ ਖਲ ਤੋਂ ਬਿਨਾਂ ਤਾਂ ਪਸ਼ੂ ਥੱਲੇ ਤਿਉ ਵੀ ਨਹੀਂ ਰਹਿੰਦਾ। ਅੱਜ ਕੱਲ੍ਹ ਤਾਂ ਕਹਿੰਦੇ ਹੁੰਦੇ ਨੇ ਅੱਖਾਂ ਦੇ ਦੁੱਧ ਵੀ ਸੁੱਕ ਜਾਂਦੇ ਨੇ ਹਨਾ ਇੰਨੀ ਗਰਮੀ 'ਚ। ਇਹ ਤਾਂ ਫਿਰ ਵੀ ਪਸ਼ੂ ਆਹ ਵਿੱਚ ਹੀ ਮੈਂ ਲੇਟੀ ਪਾ ਲਈ। ਤੇ ਝੋਟੀਆਂ ਨੂੰ ਵੀ ਕੱਪੜਾ ਸੰਨੀ ਦਾ ਕਰਦਾ ਨਹੀਂ ਹੁੰਦੀਆਂ ਸੂਣ ਵਾਲੀਆਂ ਕਰਕੇ। ਫੀਡ 'ਚ ਵੀ ਸਾਡੇ ਸਰੋਂ ਪਵਾਈ ਹੋਈ ਹੈ, ਤਾਂ ਕਰਕੇ ਮੈਂ ਥੋੜ੍ਹੀ ਖਲ ਭਿਉਣੀ ਆਂਗੀ, ਵਿੱਚ ਲੇਟੀ ਲੂਟੀ ਭਿਉਂ ਦੇਣੀ ਆਂਗੀ, ਕਿਉਂਕਿ ਫਿਰ ਇੰਨਾ ਖਰਚਾ ਹਨਾ ਬਹੁਤ ਹੋ ਜਾਂਦਾ ਥੋੜ੍ਹੇ ਥੋੜ੍ਹੇ ਨਾਲ ਪਸ਼ੂਆਂ ਤੇ। ਤੇ ਫੀਡ 'ਚ ਕਲ ਪਵਾਈ ਹੋਈ ਹੈਗੀ ਆ, ਸਰੋਂ ਪਵਾਈ ਹੋਈ ਹੈ, ਉਹ ਖਲ ਭਿਉਂਤੀ। ਤੇ ਜਿਹੜੀਆਂ ਝੋਟੀਆਂ ਸੂਣ ਵਾਲੀਆਂ ਨੇ ਉਹਨਾਂ ਨੂੰ ਕਣਕ 'ਚ ਸਰੋਂ ਦਲਾ ਕੇ ਪਾ ਪਿਹਾਈ ਹੋਈ ਹੈ। ਤੇ ਦੁੱਧ ਵਾਲੀਆਂ ਮੱਝਾਂ ਨੂੰ ਮੈਂ ਫੀਡ ਪਾਉਂਗੀ ਤੇ ਉਹਨਾਂ ਨੂੰ ਮੈਂ ਪਾਉਂਗੀ ਜਿਹੜਾ ਕਣਕ 'ਚ ਸਰੋਂ ਦਾ ਦਾਣਾ ਭਿਉਂਤਾ ਹੋਇਆ। ਜਿਵੇਂ ਜਿਵੇਂ ਪਸ਼ੂ ਨੇ ਨਾ ਉਵੇਂ ਉਵੇਂ ਖੁਰਾਕ ਪਾਉਣੀ ਆ। ਫੀਡ ਤੋਂ ਬਿਨਾਂ ਦੁੱਧ ਨਹੀਂ ਦਿੰਦੀਆਂ। ਤੇ ਝੋਟੀਆਂ ਭਲੂਣ ਸੂਣਗੀਆਂ ਜਿਹੜਾ ਉਹ ਫਿਰ ਚੱਡਾ ਸਰੋਂ ਨਾਲ ਤੇ ਕਣਕ ਨਾਲ ਹੀ ਬਣਾਉਣਗੀਆਂ ਤੇ ਥਣ ਕੱਢੇ ਆਉਣਗੀਆਂ ਨੇ ਭਲੂਣ ਝੋਟੀਆਂ। ਉਹਨਾਂ ਨੂੰ ਜ਼ਰੂਰੀ ਹੁੰਦੀ ਹੈ ਸਰੋਂ 'ਚ ਕਣਕ 'ਚ ਸਰੋਂ ਦਲਾ ਕੇ ਪਾਉਣੀ, ਕਿਉਂਕਿ ਥਣ ਕੱਢੇ ਹੁੰਦੇ ਨੇ। ਚਲੋ ਭੈਣੇ, ਮੈਂ ਇੰਨੀ ਕੁ ਕਲਿੱਪ ਤਾਂ ਬਣਾਈ ਆ, ਭੈਣ ਨੇ ਵਿਚਾਰੀ ਨੇ ਦੋ ਤਿੰਨ ਵਾਰੀ ਕਮੈਂਟ ਕੀਤਾ। ਆਪਾਂ ਮੱਝਾਂ ਬੰਨ੍ਹ ਦਈਏ, ਦਾਣਾ ਦੂਣਾ ਪਾ ਕੇ ਫਿਰ ਮਿਲਦੇ ਹਾਂ, ਠੀਕ ਆ। ਲੋ ਜੀ, ਆਪਾਂ ਬਣਾਉਣੇ ਆ ਸਬਜ਼ੀ। ਸਬਜ਼ੀ ਬਣਾਵਾਂਗੇ ਹਰੀ ਮਿਰਚ, ਪਿਆਜ਼ ਤੇ ਤੇਲ ਗਰਮ ਹੋ ਗਿਆ, ਇਹਦੇ ਵਿੱਚ ਜੀਰਾ ਪਾਤਾ, ਨਾਲ ਦੀ ਨਾਲ ਆਪਾਂ ਪਾਤੀ ਹਰੀ ਮਿਰਚ। ਪਹਿਲਾਂ ਥੋੜ੍ਹਾ ਜਿਹਾ ਟਾਈਮ ਆਪਾਂ ਇੱਕ ਮਿੰਟ ਇਕੱਲੀ ਹਰੀ ਮਿਰਚ ਨੂੰ ਸੇਕ ਲਗਾਉਣਾ ਹੈਗਾ, ਭੁੰਨਣਾ ਹੈਗਾ। ਤੇ ਉਦੋਂ ਬਾਅਦ ਆਪਾਂ ਨੇ ਪਾਉਣੇ ਨੇ ਜੀ ਪਿਆਜ਼। ਤੇ ਇਹਦੇ ਵਿੱਚ ਜਿਹੜੀ ਹਰੀ ਮਿਰਚ ਦੀ ਸਬਜ਼ੀ ਹੁੰਦੀ ਹੈ ਉਹ 'ਚ ਲਾਲ ਮਿਰਚ ਨਹੀਂ ਪਾਉਣੀ। ਤੇ ਆਪਾਂ ਪਾਵਾਂਗੇ ਜੀ ਪਿਆਜ਼। ਜੇ ਤੁਹਾਨੂੰ ਐਂ ਲੱਗੇ ਵੀ ਮਿਰਚ ਜ਼ਿਆਦਾ ਹੋਊ, ਤੁਸੀਂ ਇਹਦੇ ਵਿੱਚ ਆਲੂ ਕੱਟ ਕੇ ਵੀ ਪਾ ਲਓ, ਪਾ ਸਕਦੇ ਹੋਗੇ। ਤੇ ਆਪਾਂ ਇਹਨੂੰ ਪੂਰਾ ਭੁੰਨਾਂਗੇ।
ਲਓ, ਪਹਿਲਾਂ ਇਸ ਕਰਕੇ ਮਿਰਚ ਪਾਈ ਸੀ ਕਿਉਂਕਿ ਕੋਈ ਮਿਰਚ ਕੌੜੀ ਵੀ ਹੁੰਦੀ ਹੈ ਹਨਾ, ਕਹਿੰਦੇ ਹੁੰਦੇ ਭੁੰਨ ਕੇ ਕੜੱਤਣ ਵਗ ਜਾਂਦੀ ਆ। ਕੌੜੇ ਕੌੜੀਆਂ ਚੀਜ਼ਾਂ ਜੋ ਕੜੱਤਣ ਤਾਂ ਨਹੀਂ ਜਾਂਦੀ, ਚਾਹੇ ਬੰਦਾ ਚਾਹੇ ਵੀ ਕੋਈ ਵੀ ਹੈ, ਚਾਹੇ ਖਾਣ ਵਾਲੀ ਚੀਜ਼ ਹੈ, ਚਾਹੇ ਕਰੇਲਾ ਹੈ ਹਨਾ। ਲੋ ਜੀ, ਇਸ ਕਰਕੇ ਆਪਾਂ ਨੇ ਇਹ ਭੁੱਜਦੀ ਹੈਗੀ ਤੇ ਆਪਾਂ ਨੂੰ ਨੂਣ ਤੇ ਹਲਦੀ ਵੀ ਪਾਵਾਂਗੇ ਇਹ 'ਚ, ਹੋਰ ਕੁਛ ਨਹੀਂ ਪਾਉਂਦੇ। ਮਿਰਚ ਇਹ 'ਚ ਹੈਗੀ ਹੈ, ਜੀਰਾ ਆਪਾਂ ਪਾ ਦਿੱਤਾ ਹੈਗਾ। ਇਹਨੂੰ ਚੰਗੀ ਤਰ੍ਹਾਂ ਭੁੱਜ ਜਾਣ ਦਿਓ। ਆਪਾਂ ਇੰਨੇ ਕਰਦੇ ਹਾਂ ਜੀ ਭਾਂਡੇ ਸਾਫ਼। ਧੁੱਪ ਹੈ, ਚਾਹ ਵਾਲੇ ਭਾਂਡੇ 'ਚ ਮੈਂ ਮਹਾ ਚਾਹ ਨਾ ਸੁੱਕ ਜੇ, ਪਾਣੀ ਪਾਤਾ। ਇੱਥੇ ਪਹਿਲਾਂ ਬਾਹਲੀ ਧੁੱਪ ਤੀ, ਫਿਰ ਚਾਹ ਪੀ ਕੇ ਸਬਜ਼ੀ ਚੀਰ ਕੇ ਕੱਖ ਪਾਇਆ ਸੀ, ਕੱਖ ਪਾ ਕੇ ਆ ਕੇ ਉਹ ਕਟਰੂ ਜਿਹੇ ਤੇ ਹਾਏ ਸੀ ਛੋਟੇ ਪਾ, ਜਦੋਂ ਬਾਲਟੀ ਖੜ ਗਈ ਉਹ ਰਿੰਗਣ ਲੱਗ ਗਏ, ਫਿਰ ਉਹਨਾਂ ਨੂੰ ਪਾਣੀ ਪਿਆ ਕੇ ਆਈ। ਤੜਕੇ ਉਹਨਾਂ ਨੇ ਪੀਤਾ ਨਹੀਂ ਹੈਗਾ। ਦੁਪਹਿਰੇ ਮੈਂ ਨਹੀਂ ਪਿਆਉਂਦੀ ਕਰ, ਤੜਕੇ ਮੈਂ ਇੱਧਰੋਂ ਸਾਰਾ ਕੰਮ ਨਿਬੇੜ ਕੇ ਨੌ ਸਵਾ ਨੌ ਵਜੇ ਜਾਂਦੀ ਹਾਂ, ਕਦੇ ਸਾਢੇ ਨੌ, ਕਦੇ ਸਵਾ ਨੌ, ਕਦੇ ਨੌ, ਫਿਰ ਉਹ ਰੱਜ ਕੇ ਪੀ ਲੈਂਦੀਆਂ ਠੰਡਾ ਪਾਣੀ ਮੱਝਾਂ। ਲੋਈ ਭਾਂਡੇ ਫਿਰ ਧੋ ਕੇ ਪਾਣੀ ਪਾਇਆ ਹੋਇਆ ਸੀ ਪਹਿਲਾਂ, ਦੇਖੋ ਭਾਂਡੇ ਕਿਹੜੇ ਧੋਤੇ ਹੋਏ ਸੀ। ਆਪਾਂ ਟੂਟੀ ਛੱਡ ਲਈ ਕਿਉਂਕਿ ਪਹਿਲਾਂ ਮੈਂ ਧੋ ਕੇ ਧਰ ਜਾਂਦੀ, ਮੈਂ ਕਿਹਾ ਫਿਰ ਚਾਹ ਜੀ ਸੁੱਕ ਜਾਂਦੀ ਹੈਗੀ। ਆਪਾਂ ਬਸ ਹੁਣ ਫਟਾਫਟ ਗੰਢੇ ਭੁੱਜਦੇ ਭੁੱਜਦੇ ਭਾਂਡੇ ਸਾਫ਼ ਕਰ ਲਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਭੈਣਾਂ ਜਿਹੇ ਜਿਹੀ ਵੀ ਵੀਡੀਓ ਕਹੇਂਗੀਆਂ, ਤੁਸੀਂ ਦੱਸ ਸਕਦੇ ਹੋ ਵੀ ਕਿਹੜੀ ਵੀ ਸਬਜ਼ੀ ਦੀ ਵੀਡੀਓ, ਕਿਹੜੀ ਰੈਸਪੀ ਦੀ ਵੀਡੀਓ ਹਨਾ ਆਪਾਂ ਬਣਾਵਾਂਗੇ। ਤੇ ਬਹੁਤ ਗਰਮੀ ਹੈ, ਗਰਮੀ 'ਚ ਚਿੱਤ ਘਬਰਾਉਂਦਾ ਧੁੱਪੇ ਤਾਂ। ਖੇਤਾਂ 'ਚ ਪਤਾ ਨਹੀਂ ਕਿਵੇਂ ਕੰਮ ਕਰਦੇ ਹੋਣਗੇ ਧੁੱਪ 'ਚ ਇਹੋ ਜਿਹੀ 'ਚ। ਖੇਤ ਤੋਂ ਹੱਦੋਂ ਵੱਧ ਕੰਮ ਪਿਆ, ਰੋਜ਼ ਹੀ ਖੇਤ, ਰੋਜ਼ ਖੇਤ, ਦਸ ਦਿਨ ਹੋ ਗਏ ਇਹ ਜੀ ਗਰਮੀ 'ਚ। ਨਾ ਰੱਬ ਮੀਂਹ ਪਾਉਂਦਾ, ਨੇਰੀਆਂ ਤੇ ਜ਼ੋਰ ਲਿਆਉਂਦਾ, ਨੇਰੀ ਰੋਜ਼ ਪੈਂਦੀ ਹੈ, ਰੋਜ਼ ਨੇਰੀ ਪੈਂਦੀ ਹੈ, ਮੀਂਹ ਪਾਉਂਦਾ ਨਹੀਂ। ਚਲੋ ਜੀ, ਭਾਂਡੇ ਵੀ ਥੋੜ੍ਹੀ ਸੀਗੇ ਕਿਉਂਕਿ ਤਿੰਨੇ ਮਾਵਾਂ ਧੀਆਂ ਸੀ ਘਰੇ, ਉਹਨਾਂ ਤਾਂ ਵਗ ਜਾਂਦਾ ਖਾਣਾ ਦਾਣਾ। ਤਿੰਨ ਚਾਰ ਕੁ ਕੌਲੇ ਸੀ ਸਾਡੇ, ਜਾਂ ਇਹਨਾਂ ਨੇ ਥਾਲਾਂ 'ਚ ਅੰਬ ਉਂਬ ਕੱਟ ਕੇ ਖਾਧੇ ਸੀਗੇ, ਉਹ ਨੇਗੇ ਭਾਂਡੇ।
ਲੋ ਜੀ, ਭਾਂਡੇ ਮਾਂਜਣ ਤੇ ਕੋਈ ਟਾਈਮ ਨਹੀਂ ਲੱਗਿਆ। ਆਪਾਂ ਫਿਰ ਮਿਲਦੇ ਹਾਂ, ਆਪਣੇ ਗੰਢੇ ਭੁੱਜ ਜਾਣਗੇ। ਰੈਸਪੀ ਦੇ ਫਿਰ ਵੱਡੀ ਹੋ ਜਾਂਦੀ ਵੀਡੀਓ। ਆਪਣੇ ਗੰਢੇ ਨੇੜੇ ਤੋਂ ਦਿਖਾ ਸਕੋ। ਲੋ ਜੀ, ਆਪਣੇ ਭੈਣੇ ਗੰਢੇ ਆਪਣੇ ਪੱਕ ਗਏ ਨੇ, ਮਿਰਚਾਂ ਵੀ ਆਪਣੀਆਂ ਪੱਕ ਗਈਆਂ ਨੇ। ਇਹਦੇ ਵਿੱਚ ਆਪਾਂ ਲਾਲ ਮਿਰਚ ਨਹੀਂ ਪਾਉਂਦੇ ਕਿਉਂਕਿ ਹਰੀ ਮਿਰਚ ਹੈ। ਇਹਦੇ ਵਿੱਚ ਆਪਾਂ ਪਾਵਾਂਗੇ ਹਲਦੀ ਤੇ ਸਵਾਦ ਅਨੁਸਾਰ ਨੂਣ। ਘੱਟ ਇਲਾਜ ਤਾਂ ਹੈਗਾ, ਵੱਧ ਦਾ ਇਲਾਜ ਕੋਈ ਹੈ ਨਹੀਂਗਾ, ਤੇ ਘੱਟ ਹੋਇਆ ਦੁਬਾਰੇ ਵੀ ਪੈ ਜੂ। ਲੋ ਜੀ, ਇਹਨੂੰ ਆਪਾਂ ਸੇਕ ਲਗਵਾਵਾਂਗੇ। ਸੇਕ ਲਗਾ ਕੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਪਾਣੀ। ਤੇ ਇਹਨੂੰ ਇੱਕ ਮਿੰਟ ਸੇਕ ਲਗਵਾ ਕੇ, ਹਲਦੀ ਪਾ ਕੇ, ਨੂਣ ਪਾ ਕੇ ਤੇ ਫਿਰ ਆਪਾਂ ਪਾਣੀ ਪਾਵਾਂਗੇ। ਲੋ ਭੈਣੋ, ਜਦੋਂ ਇਹ ਪਾਣੀ ਆਪਣਾ ਸੁੱਕ ਗਿਆ ਤੇ ਜਾਣੀ ਕਿ ਰਿੱਝ ਜਾਣਗੇ ਪਿਆਜ਼ ਜਿਹੜੇ ਮਾੜੇ ਮੋਟੇ ਕੱਚੇ ਨੇ, ਉਹ ਤਾਂ ਕੱਚੇ ਤਾਂ ਕਾਹਨੂੰ ਨੇਗੇ। ਤੇ ਜਦੋਂ ਪਾਣੀ ਸੁੱਕ ਗਿਆ, ਦੋ ਤਿੰਨ ਉਬਾਲੀਆਂ ਆ ਗਈਆਂ, ਫਿਰ ਆਪਾਂ ਦੁੱਧ ਪਾਵਾਂਗੇ। ਤੁਹਾਨੂੰ ਮੈਂ ਭੈਣੇ ਫੁੱਲ ਰੈਸਪੀ ਦੇਵਾਂਗੀ ਪੂਰੀ, ਜਿੰਨਾ ਚਿਰ ਦੁੱਧ ਨਹੀਂ ਪੈਂਦਾ ਮੈਂ ਓਨਾ ਚਿਰ ਵੀਡੀਓ ਕੱਟਦੀ ਨਹੀਂ, ਠੀਕ ਆ। ਤੇ ਹੁਣ ਆਪਾਂ ਦੁੱਧ ਪਾਉਣ ਵੇਲੇ ਮਿਲਦੇ ਹਾਂ, ਫਿਰ ਵੀਡੀਓ ਬਾਹਲੀ ਵੱਡੀ ਹੋ ਜਾਂਦੀ ਹੈ। ਮੱਥਾ ਦੁਖਦਾ, ਗੋਲੀ ਗੋਲੀ ਲੈ ਲਾ ਕੋਈ, ਟੈਸਟ ਕਰਾਉਣ ਵਾਲਾ। ਗਰਮੀ ਬਾਹਲੀ ਆ ਭੈਣੇ, ਤੋਂ ਗਰਮ ਚੀਜ਼ਾਂ ਅੰਬ ਉਂਬ ਜੀ ਖਾਈ ਜਾਂਦੀ। ਲੋ ਜੀ, ਆਪਣਾ ਪਿਆਜ਼ ਰਿੱਝ ਗਿਆ, ਇਹਦੇ ਵਿੱਚ ਪਾਵਾਂਗੇ ਇੱਕ ਕੱਪ ਦੁੱਧ। ਤੁਸੀਂ ਵੱਧ ਵੀ ਪਾ ਸਕਦੇ ਹੋ ਆਪਦੇ ਖਾਣ ਦੇ ਹਿਸਾਬ ਨਾਲ, ਤਰੀ ਵੱਧ ਘੱਟ। ਤੇ ਆਪਾਂ ਪੱਕੀ ਮਲਾਈ ਪਾਉਣੇ ਆ, ਉਬਾਲੇ ਹੋਏ ਦੁੱਧ ਤੋਂ ਲਾਹੀ ਹੋਈ ਤਾਜ਼ੀ। ਤੇ ਕੀ ਇਹ ਤਾਂ ਵਿੱਚ ਰਿੱਝ ਜੂ ਪੁੱਤ।
ਮੈਂ ਘੱਟ ਆ ਬਾਹਲੀ ਨਾ ਪਾ।
ਦੁੱਧ ਵਾਲੀ ਚੀਜ਼ ਤੇ ਤੋਂ ਤੈਨੂੰ ਇੰਨੀ ਨਫ਼ਰਤ ਕਿਉਂ ਹੋਈ ਪਈ ਹੈਗੀ? ਲੋ ਜੀ, ਤਾਜ਼ਾ ਦੁੱਧ ਪਾਤਾ ਉਬਾਲਿਆ ਹੋਇਆ, ਤਾਜ਼ੀ ਮਲਾਈ ਲਾਹ ਕੇ ਪਾਤੀ। ਤੁਸੀਂ ਕਰੀਮ ਵੀ ਪਾ ਸਕਦੇ ਹੋ ਕੱਚੇ ਦੁੱਧ ਵਾਲੀ, ਬਹੁਤ ਸਾਰੀਆਂ ਭੈਣਾਂ ਉਬਾਲ ਕੇ ਰੱਖਦੇ ਆ, ਕੱਚੀ ਵੀ ਪਾ ਸਕਦੇ ਹੋਗੇ। ਇੱਥੇ ਨਾ ਦੁੱਧ ਆਹ ਕੱਪ ਦੀ ਡੰਡੀ 'ਚ ਆਉਂਗੀ, ਮੈਂ ਖਿਆਲ ਨਹੀਂ ਕੀਤਾ ਤੇ ਇਹਦੇ ਉਹ ਹੋ ਗਿਆ ਤੇ ਦੁੱਧ ਡੁੱਲ ਗਿਆ, ਕੱਪ ਚੋਂ ਚਿਉਂ ਗਿਆ, ਭਰਿਆ ਹੋਇਆ ਸੀ ਜ਼ਿਆਦੇ। ਲੋ ਜੀ, ਇਹਨੂੰ ਦੋ ਤਿੰਨ ਉਬਾਲੀਆਂ ਆਪਾਂ ਦਵਾਵਾਂਗੇ। ਇਸ ਤਰ੍ਹਾਂ ਦੁੱਧ ਪਾ ਦਿੱਤਾ, ਸਾਰੀ ਮਲਾਈ ਜਮਾ ਮਿਕਸ ਹੋ ਜੂ ਵਿੱਚ। ਉੱਤੋਂ ਪਾ ਦਾਂਗੇ ਆਪਾਂ ਮੇਥੀ ਸੁਕਾਈ ਹੋਈ। ਜੇ ਤੁਸੀਂ ਪਾਉਣੀ ਆ ਪਾ ਸਕਦੇ ਹੋ, ਜੇ ਨਹੀਂ ਪਾਉਣੀ ਤਾਂ ਨਹੀਂ ਪਸੰਦ ਤੁਹਾਨੂੰ ਨਾ ਪਾਇਓ। ਤਾਂ ਆਪਾਂ ਜੀ ਸਬਜ਼ੀ ਦੀ ਰੈਸਪੀ ਦੇ ਦਿੱਤੀ ਹੈ ਮਿਰਚਾਂ ਵਾਲੀ ਦੀ, ਹਰੀਆਂ ਮਿਰਚਾਂ ਦੀ ਦੁੱਧ ਵਾਲੀ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ। ਵਾਹਿਗੁਰੂ ਕਿਰਪਾ ਰੱਖੇ, ਤੰਦਰੁਸਤੀ ਬਖਸ਼ੇ। ਚੰਗੇ ਕੰਮਾਂ ਦੀ ਆਪਾਂ ਰੀਸ ਕਰੀਏ, ਮਾੜੇ ਕੰਮਾਂ ਤੋਂ ਆਪਾਂ ਬਚ ਕੇ ਰਹੀਏ। ਅੱਜ ਦੀ ਵੀਡੀਓ 'ਚ ਇੰਨਾ ਹੀ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆਸਾਨੀ ਨਾਲ ਪਹੁੰਚ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।